ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਅਸੀਂ ਗੱਲ ਕਰਨੀ ਆਪਣੇ ਮਨ ਦੇ ਡਰ ਨੂੰ ਕੱਢ ਕੇ ਤੇ ਬਾਹਰ ਰੱਖ ਦਿਓ। ਤੁਸੀਂ ਕਹੋਗੇ ਉਹ ਕਿਵੇਂ? ਹਰ ਇਨਸਾਨ ਦੇ ਅੰਦਰ ਇੱਕ ਡਰ ਛਿਪਿਆ ਹੁੰਦਾ। ਕਿਸੇ ਨੂੰ ਡਰ ਹੁੰਦਾ ਇਕੱਲਿਆਂ ਰਹਿਣ ਦਾ, ਉਹਦੇ ਮਨ 'ਚ ਇੱਕ ਡਰ ਬੈਠਾ ਹੁੰਦਾ ਕਿ ਜੇ ਮੈਂ ਇਕੱਲਾ ਰਹਿ ਗਿਆ ਤੇ ਪਤਾ ਨਹੀਂ ਕੀ ਹੋ ਜਾਣਾ। ਕਿਸੇ ਦੇ ਮਨ ਵਿੱਚ ਡਰ ਹੁੰਦਾ ਜ਼ਿੰਦਗੀ ਵਿੱਚ ਅਸਫਲ ਹੋਣ ਦਾ ਕਿ ਮੈਂ ਕਾਮਯਾਬ ਨਹੀਂ ਹੋ ਸਕਦਾ, ਜਾਂ ਮੈਂ ਜੇ ਆਹ ਕੰਮ ਕਰ ਲਿਆ, ਇਹ ਸਿਰੇ ਨਾ ਚੜ੍ਹਿਆ, ਫਿਰ ਮੈਂ ਕੀ ਕਰੂੰਗਾ। ਇੱਕ ਡਰ ਆ ਜਿਹੜਾ ਵਿਅਕਤੀ ਨੂੰ ਅੰਦਰੇ ਹੀ ਅੰਦਰ ਸਤਾਉਂਦਾ ਰਹਿੰਦਾ ਵਾ, ਅਤੇ ਜਿੰਨਾ ਚਿਰ ਤੁਸੀਂ ਉਸ ਡਰ ਨੂੰ ਦਬਾਉਂਦੇ ਰਹੋਗੇ ਨਾ, ਓਨਾ ਚਿਰ ਉਹ ਡਰ ਤੁਹਾਨੂੰ ਡਰਾਉਂਦਾ ਹੀ ਰਹੇਗਾ। ਅਤੇ ਫਿਰ ਜ਼ਿੰਦਗੀ 'ਚ ਸਫਲ ਹੋਣ ਲਈ ਇਸ ਡਰ ਨੂੰ ਬਾਹਰ ਕਿੱਦਾਂ ਕੱਢਣਾ ਆ? ਉਸ ਡਰ ਨੂੰ ਮਹਿਸੂਸ ਕਰੋ, ਉਹਨੂੰ ਦਬਾਓ ਨਾ। ਉਹਦੇ ਨਾਲ ਕੁਛ ਟਾਈਮ ਇਕੱਲਿਆਂ ਬੈਠ ਕੇ ਆਪਣੇ ਮਨ ਦੇ ਨਾਲ ਵਿਚਾਰ ਕਰੋ ਕਿ ਇਹ ਡਰ ਮੈਨੂੰ ਕਿਉਂ ਆ ਰਿਹਾ। ਅਤੇ ਜੇਕਰ ਤੁਸੀਂ ਉਸ ਡਰ ਨੂੰ ਦਬਾਉਂਦੇ ਹੀ ਰਹੇ ਨਾ, ਤਾਂ ਫਿਰ ਉਹ ਡਰ ਦੱਬਿਆ ਹੀ ਰਹਿਣਾ, ਉਹ ਬਾਹਰ ਨਹੀਂ ਨਿਕਲਣਾ। ਜੇ ਤੁਹਾਨੂੰ ਇਹ ਡਰ ਲੱਗਦਾ ਕਿ ਮੈਂ ਜ਼ਿੰਦਗੀ 'ਚ ਕਾਮਯਾਬ ਨਹੀਂ ਹੋਣਾ, ਮੈਂ ਅਸਫਲ ਹੋਣਾ, ਅਤੇ ਜਿਸ ਗੱਲ ਤੋਂ ਤੁਹਾਨੂੰ ਡਰ ਲੱਗਦਾ ਨਾ, ਉਹ ਕੰਮ ਜ਼ਰੂਰ ਸ਼ੁਰੂ ਕਰੋ। ਅਤੇ ਜੇ ਤੁਸੀਂ ਉਸ ਕੰਮ ਨੂੰ ਪਾਰ ਕਰ ਗਏ ਨਾ, ਜੇਕਰ ਕੋਸ਼ਿਸ਼ ਕਰੋਗੇ ਤਾਂ ਪਾਰ ਜ਼ਰੂਰ ਹੋਵੋਗੇ। ਅਤੇ ਜੇ ਤੁਸੀਂ ਉਸ ਕੰਮ ਨੂੰ ਕਰ ਲਿਆ, ਤੁਸੀਂ ਪਾਰ ਹੋ ਗਏ, ਤਾਂ ਉਹ ਡਰ ਸਦਾ ਲਈ ਤੁਹਾਡੇ ਮਨ 'ਚੋਂ ਨਿਕਲ ਜਾਣਾ। ਤੁਸੀਂ ਉਸ ਡਰ ਨੂੰ ਆਪਣੇ ਮਨ ਵਿੱਚੋਂ ਕੱਢ ਦੇਵੋਗੇ। ਅਸੀਂ ਬੱਚਿਆਂ ਨੂੰ ਇਹ ਗੱਲ ਦੱਸਦੇ ਹਾਂ ਨਾ, ਬੱਚੇ ਨਿੱਕੇ ਨਿੱਕੇ ਛੋਟੇ ਜਦੋਂ ਹੁੰਦੇ ਆ, ਉਹ ਕਿਸੇ ਕੰਮ ਤੋਂ ਡਰਦੇ ਤਾਂ ਆਪਾਂ ਕਹਿੰਦੇ ਨਾ, ਨਹੀਂ ਤੂੰ ਕਰ। ਸਾਨੂੰ ਯਕੀਨ ਹੁੰਦਾ ਨਾ ਕਿ ਉਹ ਬੱਚੇ ਨੇ ਇਹ ਕੰਮ ਕਰ ਲੈਣਾ ਆ, ਭਾਵੇਂ ਉਹਦੀ ਉਮਰ ਮੁਤਾਬਕ ਉਹ ਕੰਮ ਬਹੁਤ ਵੱਡਾ ਹੁੰਦਾ, ਪਰ ਉਹ ਕੰਮ ਹੁੰਦਾ ਅਸਲ ਵਿੱਚ ਛੋਟਾ ਜਿਹਾ ਆ, ਅਤੇ ਸਾਨੂੰ ਪਤਾ ਹੁੰਦਾ ਕਿ ਇਹ ਕੰਮ ਬੱਚੇ ਨੇ ਕਰ ਲੈਣਾ। ਅਤੇ ਫਿਰ ਜੇਕਰ ਉਹ ਬੱਚਾ ਉਹ ਕੰਮ ਕਰ ਲੈਂਦਾ ਨਾ, ਤਾਂ ਉਹਦੇ ਅੰਦਰੋਂ ਉਹ ਡਰ ਨਿਕਲ ਜਾਂਦਾ। ਫਿਰ ਉਹ ਬਾਰ-ਬਾਰ ਉਹ ਕੰਮ ਕਰਦਾ, ਬਾਰ-ਬਾਰ ਉਹ ਕੰਮ ਕਰਦਾ, ਅਤੇ ਅਸ ਆਪਾਂ ਕਹਿੰਦੇ ਇਹਦਾ ਡਰ ਲੱਥ ਗਿਆ, ਤਾਂ ਕਰਕੇ ਕਰਦਾ ਆ। ਇਸ ਤਰ੍ਹਾਂ ਹੀ ਜਦੋਂ ਕੋਈ ਵੀ ਕੰਮ ਹੋਵੇ ਨਾ, ਉਹਦਾ ਡਰ ਜਿਹੜਾ ਸਾਡੇ ਮਨ 'ਚ ਬੈਠਾ ਹੁੰਦਾ ਨਾ, ਅਸੀਂ ਜਿੰਨਾ ਚਿਰ ਉਸ ਉਸ ਡਰ ਨੂੰ ਬਾਹਰ ਨਹੀਂ ਨਾ ਕੱਢ ਦਿੰਦੇ, ਓਨੇ ਚਿਰ ਵਾਸਤੇ ਉਹ ਡਰ ਸਾਨੂੰ ਡਰਾਉਂਦਾ ਹੀ ਰਹਿੰਦਾ ਆ। ਕੋਈ ਵਿਅਕਤੀ ਜਦੋਂ ਘਰ ਵਿੱਚ ਇਕੱਲਾ ਨਹੀਂ ਨਾ ਰਹਿ ਸਕਦਾ ਹੁੰਦਾ, ਉਹਨੂੰ ਹੁੰਦਾ ਕਿ ਹਾਏ ਮੈਂ ਇਕੱਲਾ ਰਵਾਂਗਾ, ਉਹਦੇ ਮਨ ਵਿੱਚ ਇੱਕ ਡਰ ਬੈਠਾ ਹੁੰਦਾ। ਜੇਕਰ ਉਹ ਇੱਕ ਦਿਨ ਇਕੱਲਾ ਰਹਿ ਲਏਗਾ ਨਾ, ਦੋ ਦਿਨ ਇਕੱਲਾ ਰਹਿ ਲਏਗਾ, ਉਸ ਡਰ ਨਾਲ ਲੜ ਲਏਗਾ, ਤਾਂ ਫਿਰ ਉਹਦਾ ਇਹ ਡਰ ਨਿਕਲ ਜਾਣਾ ਆ, ਉਹਦਾ ਇਹ ਡਰ ਖਤਮ ਹੋ ਜਾਣਾ ਆ ਕਿ ਨਹੀਂ ਕੋਈ ਗੱਲ ਨਹੀਂ, ਮੈਂ ਤਾਂ ਐਵੇਂ ਹੀ ਡਰਦਾ ਰਿਹਾ। ਇਸ ਲਈ ਇਹ ਛੋਟੇ ਛੋਟੇ ਮਨ ਵਿੱਚ ਜਿਹੜਾ ਆਪਾਂ ਡਰ ਬਿਠਾਇਆ ਹੁੰਦਾ ਨਾ, ਜੇਕਰ ਇਸ ਡਰ ਨੂੰ ਦਬਾ ਕੇ ਹੀ ਰੱਖਦੇ ਰਹੇ ਉਹ ਕ ਗੱਲ ਤੋਂ ਡਰਦੇ ਹੀ ਰਹੇ ਤਾਂ ਫਿਰ ਇਹ ਰੋਜ਼ ਸਾਨੂੰ ਡਰਾਊਗਾ। ਸੋ ਇੱਕ ਦਿਨ ਇਸ ਡਰ ਨੂੰ ਬਾਹਰ ਕੱਢ ਦੇਣਾ ਚਾਹੀਦਾ। ਜ਼ਿੰਦਗੀ ਵਿੱਚ ਕਾਮਯਾਬ ਹੋਣ ਲਈ ਤੁਰਨਾ ਜ਼ਰੂਰ ਚਾਹੀਦਾ, ਕਿਉਂਕਿ ਜੇਕਰ ਪਹਿਲਾ ਕਦਮ ਪੁੱਟਾਂਗੇ ਫਿਰ ਹੀ ਮੰਜ਼ਿਲ 'ਤੇ ਪਹੁੰਚਾਂਗੇ ਅਤੇ ਫਿਰ ਹੀ ਇਹ ਡਰ ਖਤਮ ਹੋਵੇਗਾ। ਜਦੋਂ ਵਿਅਕਤੀ ਜਿੱਤ ਜੂਗਾ ਨਾ, ਤਾਂ ਫਿਰ ਇਹ ਡਰ ਅਸੀਂ ਕੱਢ ਕੇ ਬਾਹਰ ਰੱਖ ਦਾਂਗੇ। ਅਤੇ ਜੇਕਰ ਇਸ ਗੱਲ ਤੋਂ ਡਰਦੇ ਹੀ ਰਹੇ ਕਿ ਮੈਂ ਕੋਈ ਕੰਮਕਾਰ ਕਰ ਲਿਆ ਅਤੇ ਮੈਂ ਕਾਮਯਾਬ ਨਹੀਂ ਹੋਣਾ, ਇੱਦਾਂ ਹੋ ਜਾਣਾ, ਅਸੀਂ ਆਪਣੇ ਮਨ ਦੇ ਅੰਦਰ ਇਹੋ ਨੈਗੇਟਿਵ ਖਿਆਲ ਲੈ ਕੇ ਆਉਂਦੇ ਰਹੇ ਤਾਂ ਫਿਰ ਕਾਮਯਾਬ ਕਿਵੇਂ ਹੋਵਾਂਗੇ? ਫਿਰ ਇਹ ਡਰ ਨੇ ਸਾਨੂੰ ਦਬਾ ਕੇ ਰੱਖਣਾ, ਅਸੀਂ ਇਸ ਡਰ ਨੂੰ ਆਪਣੇ ਅੰਦਰ ਦਬਾ ਕੇ ਰੱਖਣਾ ਅਤੇ ਅਸੀਂ ਕਦੇ ਵੀ ਕਾਮਯਾਬ ਨਹੀਂ ਹੋ ਸਕਦੇ। ਸੋ ਇਸ ਡਰ ਨੂੰ ਕੱਢ ਕੇ ਬਾਹਰ ਲੈ ਆਓ, ਫਿਰ ਇਹ ਡਰ ਤੁਹਾਨੂੰ ਕਦੇ ਨਹੀਂ ਡਰਾਵੇਗਾ।